ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਆ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਵੀਡੀਓ, ਕਿਉਂਕਿ ਸਿਆਲ 'ਚ ਆਪਾਂ ਨੂੰ ਚੁੱਲ੍ਹੇ 'ਚ ਜ਼ਰੂਰ ਅੱਗ ਬਾਲਣੀ ਪੈਂਦੀ ਆ, ਜਿਹਦੇ ਨਾਲ ਭਾਂਡੇ ਆਪਣੇ ਕਾਲੇ ਹੋ ਜਾਂਦੇ ਨੇ। ਭਾਂਡੇ ਮਾਂਜਣੇ ਮਾਂਜਣੇ ਕਾਲੇ ਬਹੁਤ ਔਖੇ ਹੋ ਜਾਂਦੇ ਨੇ ਜੀ, ਹੱਥ ਵੀ ਖਰਾਬ ਹੋ ਜਾਂਦੇ ਨੇ, ਪਰ ਮਾਂਜਣੇ ਪੈਂਦੇ ਨੇ। ਅੱਜ ਆਪਾਂ ਇੱਕ ਵੀਡੀਓ ਲੈ ਕੇ ਆਏ ਆ ਵੀ ਜਿਹਦੇ ਨਾਲ ਆਪਣੇ ਭਾਂਡੇ ਸੁਖਾਲੇ ਮਾਂਜ ਜਾਣ, ਆਪਾਂ ਨੂੰ ਬਹੁਤਾ ਨਾ ਔਖਾ ਹੋਣਾ ਪਵੇ। ਚਲੋ ਜੀ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਅੱਜ ਧੁੱਪ ਵੀ ਨਿਕਲੀ, ਬਹੁਤ ਦਿਨਾਂ ਮਗਰੋਂ ਧੁੱਪ ਨਿਕਲੀ ਆ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਲਓ ਜੀ, ਆਪਾਂ ਨੇ ਪਤੀਲੀ ਲੈ ਲਈ, ਕਿਉਂਕਿ ਇੱਥੋਂ ਤਾਂ ਆਪਾਂ ਮਾਂਜ ਦਿੰਦੇ ਹਾਂ ਪਤੀਲੀ ਨੂੰ। ਅੱਜੇ ਮੈਂ ਸਬਜ਼ੀ ਬਣਾ ਕੇ ਹਟੀ ਹਾਂ, ਮੈਂ ਸਮਾਰ ਕੇ ਮਾਂਜੀ ਨਹੀਂ। ਆਹ ਚੀਜ਼ ਆ ਜਿਹੜੀ, ਇਹ ਆਪਣੀ ਜ਼ਿਆਦਾ ਕਾਲੀ ਹੋ ਜਾਂਦੀ ਹੈ, ਕਿਉਂਕਿ ਇਹ ਨਹੀਂ ਮਾਂਜੀ ਜਾਂਦੀ। ਐ ਹੁੰਦਾ ਵੀ ਚੱਲ ਰੋਜ਼ ਚੁੱਲ੍ਹੇ ਤੇ ਧਰਨੀ ਆ, ਕੀ ਮਾਂਜਣੀ ਆ। ਅੱਜ ਆਪਾਂ ਇਹਨੂੰ ਸਾਫ਼ ਕਰਕੇ ਦਿਖਾਉਂਦੇ ਆ, ਜਿਹਦੇ ਲਈ ਆਪਾਂ ਨੂੰ ਦੋ ਪੁੜੀਆਂ ਇਨੂ ਦੀਆਂ ਜੀ, ਇੱਕ ਅਖਬਾਰ ਤੇ ਇੱਕ ਆਪਾਂ ਨੂੰ ਚਾਹੀਦਾ ਸੋਡਾ, ਕੀ ਕਹਿੰਦੇ ਇਹਨੂੰ, ਕੈਂਪੋ ਕੋਲਾ, ਕੀ ਚੀਜ਼ ਆ ਇਹ, ਕੈਂਪੋ ਕੋਲਾ ਹੀ ਆ, ਹਾਂਜੀ, ਕੋਕੋ ਕੋਲਾ ਕੀ ਕਹਿੰਦੇ ਇਹਨੂੰ, ਜੋ ਵੀ ਹੈ ਇਹ ਆਪਣੇ ਪੀਣ ਵਾਲਾ ਕੋਲਡ ਡਰਿੰਕ। ਲਓ ਜੀ, ਆਪਾਂ ਨੇ ਇਹਦੀ ਇਨੂ ਦੀ ਪੁੜੀ ਨੂੰ ਪਾੜ ਲੈਣਾ। ਇਹ ਪੁੜੀ ਆਪਾਂ ਸਾਰੇ ਇਹਦੇ ਉੱਪਰ ਲਗਾ ਦਿੰਨੀ ਆ, ਕਿਉਂਕਿ ਉਹ ਪਾਉਣ ਨਾਲ ਜੀ ਆਲੇ ਦੁਆਲੇ ਡਿੱਲਦੀ, ਆਪਾਂ ਹੱਥ ਨਾਲੇ ਸਾਰੇ ਕਿਤੇ ਲਾ ਦੇਵਾਂਗੇ। ਥੋੜ੍ਹੀਆਂ ਜਿਹੀਆਂ ਗੰਢਾਂ ਜਿਹੀਆਂ ਪਈਆਂ ਪਈਆਂ ਨੇ ਇਹਦੇ ਵਿੱਚ। ਜਿੱਥੇ ਉਹ ਹੁੰਦੀ ਹੈ ਜੀ ਹੇਠਾਂ ਡਿੱਗਦੀ, ਉੱਥੇ ਆਪਾਂ ਹੱਥ ਨਾਲ ਲਾ ਦਿੰਦੇ ਹਾਂ। ਜਦ ਆਪਾਂ ਕਾਲੇ ਭਾਂਡਿਆਂ ਨੂੰ ਮਾਂਜਦੇ ਜੀ, ਤੱਤੇ 'ਚ ਪਾ ਲਏ, ਕਦੇ ਠੰਡੇ 'ਚ ਪਾ ਲਏ, ਸਿਆਲ 'ਚ ਹੱਥ ਜ਼ਰੂਰ ਫਟਦੇ ਨੇ, ਫਿਰ ਆਪਣੇ ਹੱਥਾਂ ਦੇ ਵਿੱਚ ਕਾਲਸ ਵਸ ਜਾਂਦੀ ਆ ਭਾਂਡਿਆਂ ਨੂੰ ਮਾਂਜਦੇ। ਆਪਾਂ ਥੋੜ੍ਹਾ ਜਿਹਾ ਪਤੀਲੀ ਨੂੰ ਆਲੇ ਦੁਆਲੇ ਗਿੱਲਾ ਕਰ ਲੈਂਦੇ ਹਾਂ, ਕਿਉਂਕਿ ਇਹ ਸੁੱਕੀ ਹੈ, ਫਿਰ ਚੰਗੀ ਤਰ੍ਹਾਂ ਆਪਣਾ ਸਾਰੇ ਕਿਤੇ ਲੱਗ ਜੂਗਾ। ਆਹ ਆਲੇ ਦੁਆਲੇ ਗਿੱਲਾ ਕਰ ਲੈਂਦੇ ਹਾਂ ਜੇ ਸੁੱਕੀ ਆ ਤਾਂ।
ਹੁਣ ਇਹਦੇ ਆਲੇ ਦੁਆਲੇ ਆਪਾਂ ਇਨੂ ਪਾ ਦਿੰਨੇ ਆ, ਕਿਉਂਕਿ ਉਹ ਇਨੂ ਦੇ ਵਿੱਚ ਗੱਠਾਂ ਜਿਹੀਆਂ ਤੇ ਜੀ, ਇਹਦੇ ਵਿੱਚ ਗੱਠਾਂ ਨਹੀਂ ਹੈਗੀਆਂ, ਇਹ ਵਧੀਆ। ਆਪਾਂ ਸਾਰੀ ਪਤੀਲੀ ਦੇ ਆਲੇ ਦੁਆਲੇ ਇਨੂ ਨੂੰ ਲਗਾ ਦਿੰਨੇ ਆ। ਉਹ ਪੁਰਾਣਾ ਦਿਸਿਆ ਉਹਦੇ ਵਿੱਚ ਗੱਠਾਂ ਜਿਹੀਆਂ ਬਣੀਆਂ ਪਈਆਂ ਤੇ ਇਹਦੇ ਵਿੱਚ ਗੱਠ ਨਹੀਂ ਹੈਗੀ। ਹੁਣ ਆਪਾਂ ਨੇ ਆਹ ਅਖਬਾਰ ਲੈ ਲੈਣਾ ਜੀ। ਅਖਬਾਰ ਨੂੰ ਆਪਾਂ ਚੰਗੀ ਤਰ੍ਹਾਂ ਪਤੀਲੀ ਨੂੰ ਇੱਦਾਂ ਢੱਕ ਦੇਣਾ ਅਖਬਾਰ ਨਾਲ। ਇੱਕ ਅਖਬਾਰ ਆਪਾਂ ਇੱਧਰੋਂ ਐਂ ਕਰਕੇ ਲੈ ਲੈਣਾ ਤਾਂ ਜੋ ਹੇਠਾਂ ਤੱਕ ਜਾ ਸਕੇ। ਪਤੀਲੀ ਦੇ ਨੀਚੇ ਦੱਬ ਦਿੰਦੇ ਹਾਂ ਅਖਬਾਰ ਨੂੰ। ਲਓ ਜੀ, ਜਿਹੜਾ ਹੁਣ ਆਹ ਕੋਲਡ ਡਰਿੰਕ ਆ, ਇਹਨੂੰ ਆਪਾਂ ਬਹੁਤਾ ਨਹੀਂ ਪਾਉਣਾ, ਇਹ ਚੂਲੀ 'ਤੇ ਪਾ ਕੇ ਥੋੜ੍ਹਾ ਥੋੜ੍ਹਾ ਆਪਾਂ ਪਤੀਲੀ ਦੇ ਉੱਪਰ ਪਾ ਦੇਣਾ। ਜੇ ਤੁਹਾਡੇ ਕੋਲ ਅਖਬਾਰ ਨਹੀਂ ਹੈਗਾ ਤਾਂ ਤੁਸੀਂ ਉਹ ਵੀ ਲੈ ਸਕਦੇ ਹੋ ਜੀ, ਕਾਪੀ ਦਾ ਕਾਗਜ਼, ਪਰ ਆਪਣੇ ਕੋਲ ਅਖਬਾਰ ਹੈਗਾ। ਅਖਬਾਰ ਨੂੰ ਚੰਗੀ ਤਰ੍ਹਾਂ ਗਿੱਲਾ ਕਰ ਲੈਣਾ ਆਪਾਂ ਨੇ, ਕਿਉਂਕਿ ਜੇ ਆਪਾਂ ਇਹਨੂੰ ਦੂਜੇ ਲੋਟ ਪਾਉਂਦੇ ਜੀ, ਫਿਰ ਆਪਣਾ ਉਹ ਜਿਹੜਾ ਲਾਇਆ ਹੋਇਆ ਸੀ ਆਪਣਾ ਇਨੂੰ, ਉਹਨੇ ਸਾਰਾ ਹੇਠਾਂ ਲਹਿ ਜਾਣਾ ਤੇ ਹੁਣ ਇਹਦੇ ਨਾਲ ਅਖਬਾਰ ਨਾਲ ਗਿੱਲਾ ਹੋ ਜਾਊਗਾ। ਜੇ ਤੁਹਾਡੇ ਕੋਲ ਅਖਬਾਰ ਨਹੀਂ ਹੈਗਾ ਤਾਂ ਤੁਸੀਂ ਕਾਪੀ ਦਾ ਕਾਗਜ਼ ਵੀ ਲਾ ਸਕਦੇ ਹੋ। ਚੰਗੀ ਤਰ੍ਹਾਂ ਆਪਾਂ ਨੇ ਅਖਬਾਰ 'ਚ ਪੇਣਾ ਜੀ ਇਹਦੇ ਨਾਲ ਪਤੀਲੀ ਦੇ। ਲਓ ਜੀ, ਹੁਣ ਇਹਨੂੰ ਆਪਾਂ 10 ਕੁ ਮਿੰਟ ਲਈ ਧਰ ਦਿੰਨੇ ਆ ਢੱਕ ਕੇ ਇੱਦਾਂ ਹੀ। ਲਓ ਜੀ, ਆਹ ਕਾਗਜ਼ ਨੂੰ ਆਪਾਂ ਉੱਪਰੋਂ ਲਾਹ ਦਿੰਨੇ ਆ। ਸੋਡਾ ਆਪਾਂ ਉੱਪਰ ਭੁੱਕ ਲੈਂਦੇ ਹਾਂ। ਲਓ ਜੀ, ਹੁਣ ਇਹਨੂੰ ਆਪਾਂ ਦੇਖਦੇ ਹਾਂ।
ਲਓ ਜੀ, 2-3 ਮਿੰਟ ਹੋ ਗਏ ਆਪਾਂ ਨੂੰ ਸਾਫ਼ ਕਰਦਿਆਂ ਨੂੰ, ਕਾਲਸੇ ਕਾਲਸ ਹੋ ਗਈ ਸਾਰੇ ਪਾਸੇ।
ਹਾਂ, ਰੋਟੀ ਤਾਂ ਫਿਰ ਹੁਣ ਤੈਨੂੰ ਪਤਾ ਵਧੀਆ ਖਾਣਾ ਖਾ ਕੇ ਵਧੀਆ ਖਾ ਲਾਂਗਾ। ਹਾਂ, ਤੇਰੇ ਨਾਲ ਤਾਂ ਕਰ ਦਾਂਗਾ ਸਾਰੀ ਗੱਲਬਾਤ। ਹਾਂ ਹਾਂ, ਰੋਟੀ ਤਾਂ ਮੈਂ ਖਾ ਲਾਂਗਾ ਵਧੀਆ ਲੱਗੀ। ਹਾਂ ਹਾਂ ਹਾਂ, ਐਨ ਵਧੀਆ। ਹਾਂ, ਹੋ ਜਾਂਦੀ ਆ ਨਵੇਂ ਸਾਲ ਵਾਲਾ ਦਿਨ ਹੋਈ ਸੀ।
ਚਲੋ ਜੀ, ਹੁਣ ਦੇਖਦੇ ਹਾਂ ਧੋ ਕੇ ਵੀ ਕਿੰਨਾ ਕੁ ਨਿਖਰਿਆ,
ਹਾਂ, ਟਾਈਮ ਟੇਬਲ ਦਾ ਫਰਕ ਆ ਰਾਜੇ ਫਿਰ। ਹਾਂ, ਮਨੀ ਨੀ ਤੇਰਾ ਹਜੇ ਗਈ ਅੱਜ ਕੱਲ।
ਵੀ ਕਿੰਨੀ ਕੁ ਲਹੀ ਕਾਲਸ, ਕਿੰਨੀ ਕੁ ਨਾ।
ਪਤਾ ਨੀ, ਡੇਢ ਮਹੀਨਾ ਹੋ ਗਿਆ ਆਪਣੇ ਘਰੇ ਤੈਨੂੰ ਆਏ ਨੂੰ। ਬਹੁਤ ਟਾਈਮ ਹੋ ਗਿਆ, ਮੈਂ ਕੱਲ ਹੀ ਤਿਆਰ ਕਰਦੀ ਸੀ।
ਧੋ ਕੇ ਦੇਖਦੇ। ਲੈ ਮੈਨੂੰ ਮਿੱਠਾ ਸੋਡਾ ਦੇ ਮਾੜਾ ਜਿਹਾ। ਪਤੀਲਾ ਆਪਣਾ ਸਾਫ਼ ਹੋ ਗਿਆ। ਉਰੇ ਜ਼ਿਆਦਾ ਕਾਲਾ ਹੁੰਦਾ ਤੇ ਆਪਾਂ ਉੱਧਰ ਲੈ ਗਏ।
ਨਹੀਂ, ਉਹ ਪਰਸੋਂ ਠੀਕ ਕਰ ਲਿਆ ਤੇਰਾ ਫੇਸ਼ੀਅਲ ਕਰ ਕੇ ਲਾਉਂਗੀ, ਮੈਂ ਉਹਦੀ ਬੁਲਾਵਾਂਗਾ।
ਥੋੜਾ ਜਿਹਾ ਆਪਾਂ ਮਿੱਠਾ ਸੋਡਾ ਇਹਨੂੰ ਹੋਰ ਲਗਾ ਦਿੰਨੇ ਹਾਂ, ਤਾਂ ਜੋ ਜਿਹੜੀ ਇਹ ਕਾਲਸ ਰਹਿ ਗਈ ਇਹ ਵੀ ਲਹਿ ਜਾਵੇ।
ਹੋਰ ਫਿਰ ਜੱਤੇ ਹੁਣ ਕਿੱਥੇ। ਹੋਰ ਨਾ
ਲਓ ਜੀ, ਹੁਣ ਆਪਾਂ ਇਹਨੂੰ ਭਾਂਡਿਆਂ ਵਾਲੀ ਸਾਬਣ ਲਗਾ ਕੇ ਚੰਗੀ ਤਰ੍ਹਾਂ ਸਾਫ਼ ਕਰ ਲੈਂਦੇ ਹਾਂ।
ਬਹੁਤ ਚਿਰ ਹੋ ਗਿਆ ਮਨੀ ਨੂੰ ਆਏ ਨੂੰ, ਅੱਗੇ ਹਜੇ ਗੇੜਾ ਮਾਰ ਜਾਣਾ ਸੀ।
ਲੈ ਦਿਖਾ ਦੇ। ਲਓ ਜੀ,
ਕੱਲ ਉਹ ਤਾਂ ਗੱਡੀ ਸਮਾਰਦਾ ਹੁੰਦਾ।
ਹੁਣ ਮਲਤਾ ਚੰਗੀ ਤਰ੍ਹਾਂ ਧੋਤਾ। ਹੁਣ ਦੇਖਦੇ ਆਂ ਵੀ ਕਿੱਦਾਂ ਦਾ ਨਿਖਰਦਾ। ਉਰੇ ਜ਼ਿਆਦਾ ਕਾਲਾ ਹੁੰਦਾ ਸੀ ਜੀ, ਮੈਂ ਟੂਟੀ ਤੇ ਧੋ ਲਿਆ ਇਸ ਕਰਕੇ। ਲਓ ਜੀ, ਪਤੀਲਾ ਆਪਣਾ ਸਾਫ਼ ਹੋ ਗਿਆ। ਦੇਖੋ ਕਿੰਨਾ ਵਧੀਆ ਹੋ ਗਿਆ, ਬਹੁਤੀ ਮਿਹਨਤ ਨਹੀਂ ਹੋਈ, ਕਿਉਂਕਿ ਜਿਹੜਾ ਉਹ ਆਪਾਂ ਨੇ ਪਾਇਆ ਤੀ ਉਹ ਇਨੂ ਤੇ ਕੋਲਡ ਡਰਿੰਕ ਨੇ ਸਾਰੀ ਮੈਲ ਵੱਢਤੀ। ਬਹੁਤ ਮੋਟੀ ਮੋਟੀ ਕਾਲਸ ਤੀ ਇਹਦੇ ਹੇਠਾਂ, ਜਿਹੜੀ ਸਾਰੀ ਉਹਨੇ ਚੱਕਤੀ। ਥੋੜਾ ਜਿਹਾ ਸਾਬਣ ਲਾਉਣ ਨਾਲ ਤੇ ਮਿੱਠਾ ਸੋਡਾ ਲਾਉਣ ਨਾਲ ਸਾਫ਼ ਹੋ ਗਿਆ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।